ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਨੇ ਮੱਕੇ ਦੀ ਯਾਤਰਾ ਸ਼ੁਰੂ ਕਰ ਦਿੱਤੀ, ਅਰਥਾਤ ਮਹਾਰਾਜ ਜੀ ਮੱਕੇ ਦੀ ਧਰਤੀ ਤੇ ਪਹੁੰਚ ਗਏ ਤੇ ਮਹਾਰਾਜ ਜੀ ਨੇ ਨੀਲੇ ਰੰਗ ਦੇ ਵਸਤਰ ਧਾਰਨ ਕੀਤੇ ਹੋਏ ਸੀ, ਭਾਵ ਮਹਾਰਾਜ ਜੀ ਨੇ ਨੀਲੇ ਰੰਗ ਦੇ ਕੱਪੜੇ ਪਾਏ ਹੋਏ ਸੀ ਤੇ ਮਹਾਰਾਜ ਜੀ ਦੇ ਹੱਥ ਵਿੱਚ ਇੱਕ ਸੋਟਾ ਸੀ ਤੇ ਮੋਢੇ ਤੇ ਮਹਾਰਾਜ ਜੀ ਨੇ ਮੁਸੱਲਾ ਰੱਖਿਆ ਹੋਇਆ ਸੀ। ਮੁਸੱਲਾ ਭਾਵ ਜਿਹਦੇ ਤੇ ਮੁਸਲਮਾਨ ਨਮਾਜ਼ ਪੜ੍ਹਦੇ ਨੇ ਬੈਠ ਕੇ, ਉਹਨੂੰ ਮੁਸੱਲਾ ਕਿਹਾ ਜਾਂਦਾ ਹੈ। ਮੋਢੇ ਤੇ ਮਹਾਰਾਜ ਜੀ ਨੇ ਮੁਸੱਲਾ ਰੱਖਿਆ ਹੋਇਆ ਸੀ। ਹੁਣ ਇਹ ਨਾ ਸਮਝ ਲੈਣਾ ਕਿ ਗੁਰੂ ਨਾਨਕ ਸਾਹਿਬ ਜੀ ਨਮਾਜ਼ ਪੜ੍ਹਨ ਚੱਲੇ ਸੀ। ਇੱਥੇ ਮਹਾਰਾਜ ਜੀ ਨੇ ਇੱਕ ਕੌਤਕ ਰਚਨਾ ਸੀ ਤੇ ਕਹਿੰਦੇ ਨੇ ਮਹਾਰਾਜ ਜੀ ਮੱਕੇ ਦੇ ਅੰਦਰ ਚਲੇ ਗਏ, ਜਿੱਥੇ ਹਾਜੀ ਹੱਜ ਗੁਜ਼ਾਰਦੇ ਸੀ। ਮਹਾਰਾਜ ਜੀ ਮੱਕੇ ਦੇ ਅੰਦਰ ਚਲੇ ਗਏ ਤੇ ਮਹਾਰਾਜ ਜੀ ਨੇ ਵੇਖਿਆ ਕਿ ਉੱਥੇ ਬਹੁਤ ਸਾਰੇ ਮੁਸਲਮਾਨ ਬੈਠੇ ਹੋਏ ਸੀ ਜੋ ਕਿ ਹੱਜ ਕਰ ਰਹੇ ਸੀ, ਅਰਥਾਤ ਨਮਾਜ਼ ਪੜ੍ਹ ਰਹੇ ਸੀ। ਤੇ ਮਹਾਰਾਜ ਜੀ ਉੱਥੇ ਹੀ ਬਹਿ ਗਏ। ਤੇ ਕਹਿੰਦੇ ਨੇ ਜਦੋਂ ਸ਼ਾਮ ਦਾ ਵੇਲਾ ਹੋਇਆ ਤੇ ਮਹਾਰਾਜ ਜੀ ਨੇ ਆਰਾਮ ਕਰਨਾ ਸੀ ਤੇ ਮਹਾਰਾਜ ਜੀ ਨੇ ਕੀ ਕੀਤਾ? ਮਹਾਰਾਜ ਜੀ ਮੱਕੇ ਵੱਲ, ਅਰਥਾਤ ਮਹਿਰਾਬੇ ਵੱਲ, ਜਿਹੜੇ ਪਾਸੇ ਮੁਸਲਮਾਨ ਮੂੰਹ ਕਰਕੇ ਨਮਾਜ਼ ਪੜ੍ਹਦੇ ਸੀ, ਉਸੇ ਪਾਸੇ ਗੁਰੂ ਨਾਨਕ ਸਾਹਿਬ ਜੀ ਲੱਤਾਂ ਲੰਮੀਆਂ ਕਰਕੇ ਪੈ ਗਏ। ਅਰਥਾਤ ਮਹਾਰਾਜ ਜੀ ਨੇ ਮਹਿਰਾਬੇ ਵੱਲ ਲੱਤਾਂ ਕਰ ਲਈਆਂ ਤੇ ਮਹਾਰਾਜ ਜੀ ਸੌਂ ਗਏ। ਸੌਂ ਗਏ ਤਾਂ ਉੱਥੇ ਇੱਕ ਜੀਵਨ ਨਾਮ ਦਾ ਇੱਕ ਮੁਸਲਮਾਨ ਸੀ, ਜਿਹਦਾ ਨਾਮ ਸੀ ਜੀਵਨ। ਉਹਨੇ ਵੇਖਿਆ ਕਿ ਕੋਈ ਮੁਸਾਫਰ ਹੈ ਜੋ ਕਿ ਲੰਮਾ ਪਿਆ ਹੋਇਆ ਹੈ ਤੇ ਉਹਦੇ ਪੈਰ ਮੱਕੇ ਵੱਲ ਨੇ। ਤਾਂ ਉਹਨੇ ਕੀ ਕੀਤਾ? ਉਹ ਮਹਾਰਾਜ ਜੀ ਦੇ ਕੋਲ ਆਇਆ, ਉਹਨੇ ਮਹਾਰਾਜ ਜੀ ਦੇ ਲੱਤ ਮਾਰੀ ਤੇ ਮਹਾਰਾਜ ਦੇ ਲੱਤ ਮਾਰੀ ਅਤੇ ਮਹਾਰਾਜ ਨੂੰ ਕਿਹਾ ਕਿ ਕਿਹੜਾ ਹੈ ਤੂੰ ਮੁਸਾਫਰ, ਤੂੰ ਕੌਣ ਹੈ ਜਿਹੜਾ ਕਿ ਸਾਡੇ ਖੁਦਾ ਵੱਲ ਲੱਤਾਂ ਕਰਕੇ ਪਿਆ ਹੋਇਆ ਹੈ? ਤੂੰ ਸਾਡੇ ਖੁਦਾ ਦਾ ਅਪਮਾਨ ਕੀਤਾ ਹੈ, ਤੂੰ ਸਾਡੇ ਰੱਬ ਵੱਲ ਲੱਤਾਂ ਕਰਕੇ ਪਿਆ ਹੋਇਆ ਹੈ, ਤਾਂ ਤੂੰ ਕੌਣ ਹੈ? ਉਸਨੇ ਮਹਾਰਾਜ ਜੀ ਨੂੰ ਬਹੁਤ ਹੀ ਬੁਰਾ ਭਲਾ ਕਿਹਾ। ਉਸਨੇ ਮਹਾਰਾਜ ਜੀ ਵਾਸਤੇ ਬੜੇ ਹੀ ਕੜਵੇ ਸ਼ਬਦ ਵਰਤੇ। ਤਾਂ ਮਹਾਰਾਜ ਜੀ ਨੇ ਨਿਮਰਤਾ ਨਾਲ ਕਿਹਾ ਕਿ ਜਿਹੜੇ ਪਾਸੇ ਰੱਬ ਨਹੀਂ ਹੈ, ਤੁਸੀਂ ਲੱਤਾਂ ਉਸ ਵਾਲੇ ਪਾਸੇ ਕਰਦੇ ਹੋ। ਕਹਿਣ ਦਾ ਭਾਵ ਸੀ, ਮਹਾਰਾਜ ਕਹਿੰਦੇ ਨੇ ਕਿ ਜਿਹੜੇ ਪਾਸੇ ਤੁਹਾਡਾ ਖੁਦਾ ਨਹੀਂ ਹੈ, ਮੇਰੀਆਂ ਲੱਤਾਂ ਉਸ ਵਾਲੇ ਪਾਸੇ ਕਰ ਦਿਓ।
ਤਾਂ ਜੀਵਨ ਨੇ ਕੀ ਕੀਤਾ? ਮਹਾਰਾਜ ਮਹਾਰਾਜ ਦੀਆਂ ਦੋਨੋਂ ਲੱਤਾਂ ਫੜ ਕੇ ਉਸਨੇ ਘੁਮਾ ਦਿੱਤਾ, ਘੁਮਾਇਆ। ਕਹਿੰਦੇ ਨੇ ਜਦੋਂ ਜੀਵਨ ਨੇ ਦੋਨੋਂ ਲੱਤਾਂ ਘੁਮਾਈਆਂ ਤਾਂ ਉਹ ਜੋ ਮੱਕਾ ਸੀ ਉਹ ਵੀ ਘੁੰਮ ਗਿਆ, ਅਰਥਾਤ ਮਹਾਰਾਜ ਜੀ ਦੇ ਪੈਰ ਫਿਰ ਵੀ ਮੱਕੇ ਵਾਲੇ ਪਾਸੇ ਸੀ। ਇਸ ਕੌਤਕ ਨੂੰ ਵੇਖ ਕੇ ਜੋ ਸੀ ਉੱਥੇ ਜੋ ਵੀ ਮੁਸਲਮਾਨ ਬੈਠੇ ਸੀ, ਨਮਾਜ਼ ਪੜ੍ਹ ਰਹੇ ਸੀ, ਜਿੰਨੇ ਵੀ ਹਾਜੀ ਹੱਜ ਕਰਨ ਆਏ ਸੀ, ਸਾਰਿਆਂ ਨੇ ਇਹ ਕੌਤਕ ਵੇਖਿਆ। ਜੀਵਨ ਵੀ ਇਹ ਕੌਤਕ ਵੇਖ ਕੇ ਹੈਰਾਨ ਹੋ ਗਿਆ ਤੇ ਉਹ ਮਹਾਰਾਜ ਜੀ ਦੇ ਚਰਨਾਂ ਵਿੱਚ ਮੱਥਾ ਟੇਕਣ ਲੱਗ ਪਿਆ, ਅਰਥਾਤ ਮਹਾਰਾਜ ਜੀ ਕੋਲੋਂ ਮਾਫੀ ਮੰਗਣ ਲੱਗਾ ਕਿ ਇਹ ਕੋਈ ਮੁਸਾਫਰ ਨਹੀਂ ਹੈ, ਇਹ ਕੋਈ ਰੱਬ ਦਾ ਬੰਦਾ ਹੈ, ਇਹ ਕੋਈ ਪਰਮਾਤਮਾ ਦਾ ਭੇਜਿਆ ਹੋਇਆ ਹੈ। ਉਹ ਆਪਣੀ ਗਲਤੀ ਦੀ ਮਾਫੀ ਮੰਗਣ ਲੱਗਾ ਕਿ ਮੈਂ ਬਹੁਤ ਹੀ ਕੜਵੇ ਸ਼ਬਦਾਂ ਦੀ ਵਰਤੋਂ ਕੀਤੀ ਹੈ। ਤਾਂ ਮਹਾਰਾਜ ਜੀ ਨੇ ਇਹ ਕੌਤਕ ਰਚਿਆ ਸੀ। ਤਾਂ ਕਰਕੇ ਮਹਾਰਾਜ ਜੀ ਦੇ ਇਹ ਕੌਤਕ ਰਚਣ ਦਾ ਕਾਰਨ ਇਹ ਸੀ ਕਿ ਜੋ ਪਰਮਾਤਮਾ ਹੈ ਉਹ ਚਾਰੇ ਪਾਸੇ ਵਸਦਾ ਹੈ, ਹਰ ਦਿਸ਼ਾ, ਦਸਾਂ ਦਿਸ਼ਾਵਾਂ ਵਿੱਚ ਵਸਦਾ ਹੈ। ਕੇਵਲ ਇੱਕ ਦਿਸ਼ਾ ਵਿੱਚ ਪਰਮਾਤਮਾ ਨਹੀਂ ਵਸਦਾ। ਪਰਮਾਤਮਾ ਦਾ ਜੋ ਵਾਸਾ ਹੈ ਉਹ ਹਰੇਕ ਪਾਸੇ ਹੈ। ਕਣ ਕਣ ਵਿੱਚ ਪਰਮਾਤਮਾ ਸਮਾਇਆ ਹੋਇਆ ਹੈ। ਹਰ ਮਨੁੱਖ ਦੇ ਅੰਦਰ ਪਰਮਾਤਮਾ ਦਾ ਪ੍ਰਕਾਸ਼ ਹੈ। ਜਦ ਕਿ ਮੁਸਲਮਾਨਾਂ ਦਾ ਇਹ ਮੰਨਣਾ ਸੀ ਕਿ ਸਾਡੇ ਜਿਹੜੇ ਪਾਸੇ ਸਾਡਾ ਮੱਕਾ ਹੈ, ਸਿਰਫ ਪਰਮਾਤਮਾ ਉੱਥੇ ਹੀ ਵਸਦਾ ਹੈ। ਸਿਰਫ ਮੁਸਲਮਾਨਾਂ ਦਾ ਇਹ ਜੋ ਵਹਿਮ ਸੀ, ਤੋੜਨ ਵਾਸਤੇ ਮਹਾਰਾਜ ਜੀ ਨੇ ਇਹ ਕੌਤਕ ਰਚਿਆ ਸੀ। ਮਹਾਰਾਜ ਜੀ ਨੇ ਇਹ ਲੀਲਾ ਸਾਰੀ ਤਾਂ ਰਚੀ ਸੀ। ਇਹ ਸੀ ਇੱਕ ਛੋਟੀ ਜਿਹੀ ਕਥਾ ਜੋ ਕਿ ਇਸ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਖਾਸ ਕਰ ਆਪਣੀਆਂ ਵਾਰਾਂ ਵਿੱਚ ਕੀਤਾ ਹੈ। ਫਿਰ ਬਾਬਾ ਗਿਆ ਮੱਕੇ ਨੂੰ, ਨੀਲ ਬਸਤਰ ਧਾਰੇ ਬਨਵਾਰੀ। ਇਹ ਜੋ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਇਹਦਾ ਜ਼ਿਕਰ ਕੀਤਾ ਹੈ, ਤਾਂ ਇਹ ਕਥਾ ਮੈਂ ਆਪ ਜੀ ਨੂੰ ਸੁਣਾ ਦਿੱਤੀ ਹੈ। ਜਿੰਨੀ ਕੁ ਮੈਨੂੰ ਆਉਂਦੀ ਸੀ, ਜਿੰਨਾ ਕੁ ਭਾਈ ਜੀ ਨੇ ਲਿਖਿਆ ਹੈ, ਮੈਂ ਆਪ ਜੀ ਨੂੰ ਪੜ੍ਹ ਕੇ ਸੁਣਾ ਦਿੱਤਾ ਹੈ। ਇਹ ਕਥਾ ਵੈਸੇ ਬਹੁਤ ਲੰਬੀ ਹੈ, ਪਰ ਮੈਂ ਆਪ ਜੀ ਨੂੰ ਛੋਟੀ ਕਰਕੇ ਸੁਣਾਈ ਹੈ। ਤੇ ਕਥਾ ਸੁਣਾਉਂਦੇ ਹੋਏ ਮੇਰੇ ਕੋਲ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਹੋ ਗਈ ਹੋਵੇ ਜਾਂ ਕੋਈ ਇਹੋ ਜਿਹੀ ਗੱਲ ਮੈਂ ਕਹਿ ਦਿੱਤੀ ਹੋਵੇ ਜਿਹਦੇ ਕਰਕੇ ਆਪ ਜੀ ਨੂੰ ਦੁੱਖ ਹੋਇਆ ਹੋਵੇ, ਤਾਂ ਮੈਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।